ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਖਡੂਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਨਾਲ ਜੁੜੇ ਹੋਏ ਗੁਰੂ ਸਵਾਰਿਓ, ਇਸ ਵਾਰ ਆਖੋ ਭਾਈ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ, ਸਾਰਾ ਹਲਕਾ ਖਡੂਰ ਸਾਹਿਬ ਤੇਰੇ ਨਾਲ, ਨਾ ਵਲਟੋਹਾ ਤੇ ਨਾ ਹੀ ਜੀਰਾ, ਇਸ ਵਾਰ ਜਿੱਤੂ ਕੌਮ ਦਾ ਹੀਰਾ ਭਾਈ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ। ਕੁਲਵੀਰ ਸਿੰਘ ਸਹੋਤਾ ਸਰੀ ਕੈਨੇਡਾ ਵਾਲੇ ਦੀ ਕਲਮ ਨੇ ਜਿਸ ਤਰ੍ਹਾਂ ਵਾਸਤਾ ਪਾ ਕੇ ਸੰਗਤਾਂ ਵੋਟਰਾਂ ਨੂੰ ਆਖਿਆ, ਪਮਾਲ ਦਾ ਢਾਡੀ ਜੱਥਾ ਮੇਰੇ ਸਾਥੀ ਸੁਖਪਾਲ ਸਿੰਘ ਡੋਡ ਬਾਂਦਰ, ਸਰੰਗੀ ਮਾਸਟਰ ਸਰਬਜੀਤ ਸਿੰਘ ਚੜਕ ਤੇ ਪ੍ਰਭਜੋਤ ਸਿੰਘ ਅੰਮ੍ਰਿਤਸਰ ਸਾਹਿਬ ਇੰਜ ਗਾ ਰਹੇ ਨੇ।
ਹੋ ਇਸ ਵਾਰੀ ਰੱਖਿਓ ਜ਼ਮੀਰ ਜਾਗਦੀ, ਵੈਰੀ ਉੱਤੇ ਰੱਖਿਓ ਜੀ ਅੱਖ ਬਾਜ ਦੀ, ਵੈਰੀ ਉੱਤੇ ਰੱਖਿਓ ਜੀ ਅੱਖ ਬਾਜ ਦੀ।
ਉਹ ਕਲੰਕ ਨੂੰ ਮਿਟਾ ਦਿਓ ਖਡੂਰ ਸਾਹਿਬ ਵਾਲਿਓ, ਪੰਥ ਨੂੰ ਜਿਤਾ ਦਿਓ ਖਡੂਰ ਸਾਹਿਬ ਵਾਲਿਓ, ਪੰਥ ਨੂੰ ਜਿਤਾ ਦਿਓ ਖਡੂਰ ਸਾਹਿਬ ਵਾਲਿਓ।
ਅੰਮ੍ਰਿਤਪਾਲ ਨੇ ਸੀ ਅੰਮ੍ਰਿਤ ਛਕਿਆ, ਮੁੰਡਿਆਂ ਤੇ ਕੁੜੀਆਂ ਨੂੰ ਨਸ਼ਿਆਂ ਤੋਂ ਡੱਕਿਆ, ਮੁੰਡਿਆਂ ਤੇ ਕੁੜੀਆਂ ਨੂੰ ਨਸ਼ਿਆਂ ਤੋਂ ਡੱਕਿਆ।
ਉਹ ਪਿੱਠ ਨਾ ਲਵਾ ਦਿਓ ਖਡੂਰ ਸਾਹਿਬ ਵਾਲਿਓ, ਯੋਧੇ ਨੂੰ ਜਿਤਾ ਦਿਓ ਖਡੂਰ ਸਾਹਿਬ ਵਾਲਿਓ, ਪੰਥ ਨੂੰ ਜਿਤਾ ਦਿਓ ਖਡੂਰ ਸਾਹਿਬ ਵਾਲਿਓ।
ਜੇ ਤੁਸੀਂ ਯੋਧਿਆਂ ਦੇ ਨਾਲ ਨਹੀਂ ਖੜਨਾ, ਜੇ ਤੁਸੀਂ ਯੋਧਿਆਂ ਦੇ ਨਾਲ ਨਹੀਂ ਖੜਨਾ, ਫਿਰ ਤੁਹਾਡੇ ਵਾਸਤੇ ਕਿਸੇ ਨਹੀਂ ਖੜਨਾ, ਫਿਰ ਤੁਹਾਡੇ ਵਾਸਤੇ ਕਿਸੇ ਨਹੀਂ ਖੜਨਾ।
ਉਹ ਮੌਕਾ ਨਾ ਖੁੰਝਾ ਦਿਓ ਖਡੂਰ ਸਾਹਿਬ ਵਾਲਿਓ, ਕੌਮ ਨੂੰ ਜਿਤਾ ਦਿਓ ਖਡੂਰ ਸਾਹਿਬ ਵਾਲਿਓ, ਪੰਥ ਨੂੰ ਜਿਤਾ ਦਿਓ ਖਡੂਰ ਸਾਹਿਬ ਵਾਲਿਓ।
ਫਿਰ ਕਿਹਨੇ ਪੁੱਛਣਾ ਏ ਸਿੰਘਾਂ ਸਰਦਾਰਾਂ ਨੂੰ, ਸਹੋਤੇ ਅੱਜ ਠੱਲਿਆ ਨਾ ਕੌਮ ਦੇ ਗਦਾਰਾਂ ਨੂੰ, ਸਹੋਤੇ ਅੱਜ ਠੱਲਿਆ ਨਾ ਕੌਮ ਦੇ ਗਦਾਰਾਂ ਨੂੰ।
ਓ ਇੱਕ ਵਿਖਾ ਦਿਓ ਖਡੂਰ ਸਾਹਿਬ ਵਾਲਿਓ, ਸੱਚ ਨੂੰ ਜਿਤਾ ਦਿਓ ਖਡੂਰ ਸਾਹਿਬ ਵਾਲਿਓ, ਪੰਥ ਨੂੰ ਜਿਤਾ ਦਿਓ ਖਡੂਰ ਸਾਹਿਬ ਵਾਲਿਓ, ਪੰਥ ਨੂੰ ਜਿਤਾ ਦਿਓ ਖਡੂਰ ਸਾਹਿਬ ਵਾਲਿਓ।